ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋਮਲ ਜੋਬ ਅਲਰਟ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਵੈਕੈਂਸੀ ਦੀ, ਜਿਹਦਾ ਕਿ ਸਾਰਿਆਂ ਨੂੰ ਬੜਾ ਹੀ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਅਪਲਾਈ ਕਰਨ ਦਾ, ਪਰ ਕਈ ਵਾਰੀ ਕਈਆਂ ਨੂੰ ਜੋ ਹੈ ਵੈਕੈਂਸੀ ਦਾ ਪਤਾ ਹੀ ਨਹੀਂ ਲੱਗਦਾ ਕਦੋਂ ਆ ਗਈ ਤੇ ਕਦੋਂ ਚਲੀ ਗਈ। ਤਾਂ ਮੈਂ ਤੁਹਾਨੂੰ ਦੱਸ ਦਿਆਂ, Indian Army S S C technical ਵਿੱਚ ਵੈਕੈਂਸੀ ਓਪਨ ਹੋਈ ਹੈ ਜੀ। Indian Army S S C technical entry form online ਜੋ ਨੇ ਓਪਨ ਹੋ ਗਏ ਨੇ ਜੀ। ਕਿਸੇ ਨੇ ਵੀ ਅਪਲਾਈ ਕਰਨੀ ਹੈ, ਜ਼ਰੂਰ ਕਰਿਓ ਜੀ। ਇਹਦੇ ਵਿੱਚ ਕੌਣ-ਕੌਣ ਅਪਲਾਈ ਕਰ ਸਕਦੇ, ਕੀ ਇਹਦੀ ਐਲੀਜੀਬਿਲਟੀ ਹੈ, ਕੀ ਇਹਦੀ ਐਜੂਕੇਸ਼ਨ ਮੰਗੀ ਹੈ, ਤੁਹਾਨੂੰ ਸਾਰੀ ਜਾਣਕਾਰੀ ਜੋ ਹੈ ਮੈਂ ਵੀਡੀਓ ਵਿੱਚ ਸਾਂਝੀ ਕਰਾਂਗੀ। ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਜੀ। ਹਾਂਜੀ, ਜਿਹੜਾ ਇਹਦਾ ਨਾਮ ਹੈ ਜੀ, ਭਾਰਤੀ ਫੌਜ, ਭਾਰਤੀ ਸੈਨਾ ਵਿੱਚ ਸ਼ਾਮਿਲ ਹੋਣ ਲਈ ਇਹ ਵੈਕੈਂਸੀ ਹੈ ਜੀ। ਫੌਜ ਐਸਐਸਸੀ ਛਿਆਹਠਵਾਂ ਪੁਰਸ਼ ਅਤੇ ਮਹਿਲਾ ਤਕਨੀਕੀ Course ਦੋ ਹਜ਼ਾਰ ਛੱਬੀ, ਫੌਜ ਐਸਐਸਸੀ ਤਕਨੀਕੀ Course ਅਪ੍ਰੈਲ ਦੋ ਹਜ਼ਾਰ ਛੱਬੀ, ਸੰਖੇਪ ਵੇਰਵਾ। ਇਹ ਵੈਕੈਂਸੀ ਹੈ ਜੀ, ਜੇ ਕਿਸੇ ਨੇ ਅਪਲਾਈ ਕਰਨੀ ਹੈ, ਕਰ ਸਕਦਾ ਹੈ। ਤਾਂ ਤੁਹਾਨੂੰ ਮੈਂ ਇਸ ਦੀ ਮਹੱਤਵਪੂਰਨ ਤਰੀਕਾਂ ਦੱਸਦੀ ਹਾਂ ਕਿੰਨੀਆਂ ਨੇ, ਮਤਲਬ ਕਿ ਸ਼ੁਰੂਆਤੀ ਡੇਟ ਤੇ ਇਸ ਦੀ ਲਾਸਟ ਡੇਟ ਕੀ ਹੈ ਵੈਕੈਂਸੀ ਦੀ। ਤਾਂ ਉਹ ਤੁਸੀਂ ਦੇਖ ਸਕਦੇ ਹੋ, ਜਿਹੜੀ ਇਹਦੀ ਸ਼ੁਰੂਆਤੀ ਡੇਟ ਹੈ ਉਹ ਤਾਂ ਹੈ ਜੀ ਤੇਈ ਸੱਤ ਦੋ ਹਜ਼ਾਰ ਪੱਚੀ ਤੇ ਜਿਹੜੀ ਆਖਰੀ ਮਿਤੀ ਹੈ ਇੱਕੀ ਅੱਠ ਦੋ ਹਜ਼ਾਰ ਪੱਚੀ। ਇਹ ਵੈਕੈਂਸੀਜ਼ ਦੀਆਂ ਡੇਟਸ ਨੇ ਜੀ। ਸਟਾਰਟਿੰਗ ਡੇਟ ਹੈ ਤੇਈ ਸੱਤ ਦੋ ਹਜ਼ਾਰ ਪੱਚੀ, ਆਖਰੀ ਮਿਤੀ ਹੈ ਇੱਕੀ ਅੱਠ ਦੋ ਹਜ਼ਾਰ ਪੱਚੀ। ਸ਼ਾਮ ਦੇ ਤਿੰਨ ਵਜੇ ਤੱਕ ਜੋ ਹੈ ਇਸ ਦਾ ਲਿੰਕ ਓਪਨ ਰਹੇਗਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਫੀਸ ਦੀ। ਇਸ ਦੀ ਅਰਜ਼ੀ ਦੀ ਫੀਸ ਕਿੰਨੀ ਹੈ? ਐਪਲੀਕੇਸ਼ਨ ਫਾਰਮ ਦੀ ਫੀਸ ਦੀ ਗੱਲ ਕਰੀਏ ਤਾਂ ਜਿਹੜੀ ਉਹਨਾਂ ਨੇ ਫੀਸ ਹੈ ਜੀ ਜ਼ੀਰੋ ਰੱਖੀ ਹੈ for all kind of caste ਦੀ। ਤੁਹਾਡੀ ਕੋਈ ਵੀ ਕਾਸਟ ਹੋਵੇ, ਤੁਹਾਨੂੰ ਕੋਈ ਵੀ ਐਪਲੀਕੇਸ਼ਨ ਫੀਸ ਦਾ ਜੋ ਭੁਗਤਾਨ ਕਰਨ ਦੀ ਜ਼ਰੂਰਤ ਨਹੀਂ ਹੈ ਜੀ। ਤੁਹਾਡੀ ਕੋਈ ਵੀ ਫੀਸ ਨਹੀਂ ਰੱਖੀ ਗਈ ਹੈ ਜੀ। ਤੇ ਹੁਣ ਜੇ ਆਪਾਂ ਗੱਲ ਕਰੀਏ ਉਮਰ ਸੀਮਾ ਦੀ, ਇਹ ਜਾਣਕਾਰੀ ਜੋ ਹੈ ਬਹੁਤ ਹੀ ਮਹੱਤਵਪੂਰਨ ਹੁੰਦੀ ਹੈ, ਕਿਉਂਕਿ ਕਈਆਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਅਸੀਂ ਇੱਛੁਕ ਤਾਂ ਹਾਂ ਅਪਲਾਈ ਕਰਨ ਦੇ, ਪਰ ਸਾਨੂੰ ਇਹ ਨਹੀਂ ਪਤਾ ਕਿ ਸਾਡੀ ਏਜ ਦੇ ਵਿੱਚ ਐਲੀਜੀਬਿਲਟੀ ਬਣਦੀ ਵੀ ਹੈ ਜਾਂ ਨਹੀਂ। ਤਾਂ ਹੁਣ ਇਹਦੇ ਵਿੱਚ ਜੇ ਗੱਲ ਕਰਿਆ ਕਰਾਂ ਜੀ, ਤਾਂ ਐਸਐਸਸੀ ਤਕਨੀਕੀ ਜਿਹੜੀ ਅਸਾਮੀ ਹੈ ਜੀ, ਵੀਹ ਤੋਂ ਲੈ ਕੇ ਸਤਾਈ ਤੱਕ ਦੀ ਤੁਹਾਡੀ ਜੋ ਹੈ ਉਮਰ ਸੀਮਾ ਬਣਦੀ ਹੈ ਜੀ। ਜੇ ਕਿਸੇ ਨੇ ਸੋਚਿਆ ਹੈ ਕਿ ਮੈਂ ਅਪਲਾਈ ਕਰਨੀ ਹੈ ਐਸਐਸਸੀ ਵਿੱਚ ਟੈਕਨੀਕਲ ਵਿੱਚ, ਤਾਂ ਉਹ ਅਪਲਾਈ ਕਰ ਸਕਦਾ ਹੈ ਜਿਹਦੀ ਉਮਰ ਜੋ ਹੈ ਵੀਹ ਤੋਂ ਲੈ ਕੇ ਸਤਾਈ ਸਾਲ ਤੱਕ ਦੀ ਹੋਵੇ ਜੀ। ਜੇ ਕੋਈ ਸੋਚ ਰਿਹਾ ਹੈ ਕਿ ਮੈਂ ਐਸਐਸਸੀ ਡਬਲਿਊ ਟੈਕਨੀਕਲ ਅਤੇ ਗੈਰ ਟੈਕਨੀਕਲ ਵਿੱਚ ਅਪਲਾਈ ਕਰਨਾ ਹੈ, ਤਾਂ ਉਸ ਦੀ ਜਿਹੜੀ ਉਮਰ ਸੀਮਾ ਹੈ ਜੀ, ਵੱਧ ਤੋਂ ਵੱਧ ਪੈਂਤੀ ਸਾਲ ਦੀ ਹੋਣੀ ਚਾਹੀਦੀ ਹੈ। ਤੇ ਜਿਹੜੀ ਤੁਸੀਂ ਆਪਣੀ ਉਮਰ ਹੈ ਜਿਹੜੀ ਕਾਊਂਟ ਜੋ ਕਰਨੀ ਹੈ, ਉਹ ਤੁਸੀਂ ਕਾਊਂਟ ਕਰਨੀ ਹੈ ਇੱਕ ਚਾਰ ਦੋ ਹਜ਼ਾਰ ਛੱਬੀ ਦੇ ਅਕੋਰਡਿੰਗ। ਕਈਆਂ ਨੂੰ ਕੀ ਹੁੰਦਾ ਹੈ ਕਿ ਸਾਡੀ ਏਜ ਤਾਂ ਸਾਡੇ ਮੰਥ ਐਂਡ ਡੇਟ ਦੇ ਅਕੋਰਡਿੰਗ ਇੰਨੀ ਬਣਦੀ ਹੈ, ਸਾਡਾ ਫੋਰਮ ਫਿਰ ਵੀ ਕਿਉਂ ਨਹੀਂ ਭਰਿਆ ਜਾ ਰਿਹਾ? ਪਰ ਉਹਨਾਂ ਨੇ ਸਾਫ਼-ਸਾਫ਼ ਪਹਿਲਾਂ ਹੀ ਮੈਂਸ਼ਨ ਕੀਤਾ ਹੁੰਦਾ ਹੈ ਕਿ ਤੁਸੀਂ ਜਿਹੜੀ ਆਪਣੀ ਉਮਰ ਹੈ, ਤੁਹਾਡਾ ਦਿਨ ਜਾਂ ਮਹੀਨਾ ਕੋਈ ਵੀ ਹੋਵੇ, ਤੁਸੀਂ ਆਪਣਾ ਜੋ ਹੈ ਇੱਕ ਚਾਰ ਦੇ ਅਕੋਰਡਿੰਗ ਹੀ ਕਾਊਂਟ ਕਰਨਾ। ਜੇ ਉਸ ਦੇ ਅਕੋਰਡਿੰਗ ਤੁਹਾਡੀ ਏਜ ਜੋ ਹੈ ਵੀਹ ਤੋਂ ਲੈ ਕੇ ਸਤਾਈ ਸਾਲ ਤੱਕ ਦੀ ਬਣਦੀ ਹੈ, ਤਾਂ ਤੁਸੀਂ ਐਲੀਜੀਬਲ ਹੋ, ਜੇ ਨਹੀਂ ਬਣਦੀ ਤਾਂ ਨਹੀਂ ਐਲੀਜੀਬਲ। ਤਾਂ ਆਪਾਂ ਹੁਣ ਗੱਲ ਕਰੀਏ ਛੂਟ ਦੀ। ਜਿਹੜੀ ਛੂਟ ਹੈ, ਤੁਹਾਨੂੰ ਪਤਾ ਐਸ ਸੀ ਬੀ ਸੀ ਨੂੰ ਨਿਯਮਾਂ ਦੇ ਅਨੁਸਾਰ ਛੂਟ ਮਿਲਦੀ ਹੁੰਦੀ ਹੈ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚੋਣ ਪ੍ਰਕਿਰਿਆ ਦੀ। ਇਹਦੀ ਜਿਹੜੀ ਸਿਲੈਕਸ਼ਨ ਪ੍ਰੋਸੈਸ ਆ, ਉਹ ਕੀ ਹੈ ਜੀ? ਸਭ ਤੋਂ ਪਹਿਲਾਂ ਤਾਂ ਜੀ ਸ਼ਾਰਟ ਲਿਸਟਿੰਗ ਕੀਤਾ ਜਾਵੇਗਾ, ਉਸ ਤੋਂ ਬਾਅਦ ਤੁਹਾਡਾ ਐਸਐਸਬੀ ਇੰਟਰਵਿਊ ਹੋਵੇਗਾ, ਫਿਰ ਤੁਹਾਡੇ ਦਸਤਾਵੇਜ਼ ਤਸਦੀਕ ਕੀਤੇ ਜਾਣਗੇ, ਫਿਰ ਤੁਹਾਡੀ ਮੈਡੀਕਲ ਪ੍ਰੀਖਿਆ ਵੀ ਹੋਵੇਗੀ। ਇਹ ਸਨ ਜੀ ਸਿਲੈਕਸ਼ਨ ਪ੍ਰੋਸੈਸ। ਤੁਹਾਡੇ ਸਿਰਫ ਚਾਰ ਸਟੈਪ ਨੇ ਜੀ ਸਿਲੈਕਸ਼ਨ ਪ੍ਰੋਸੈਸ ਵਿੱਚ: ਸ਼ਾਰਟ ਲਿਸਟਿੰਗ, ਐਸਐਸਬੀ ਇੰਟਰਵਿਊ, ਦਸਤਾਵੇਜ਼ ਤਸਦੀਕ ਤੇ ਮੈਡੀਕਲ ਪ੍ਰੀਖਿਆ। ਇਹ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਯੋਗਿਤਾ ਦੀ। ਕਈਆਂ ਦੀ ਉਮਰ ਸੀਮਾ ਵੀ ਬਣਦੀ ਹੁੰਦੀ ਹੈ ਤਾਂ ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੀ ਇਹਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਕੀ ਹੈ, ਕੀ ਨਹੀਂ। ਤਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਦੇ ਹਾਂ, ਜੇ ਕੋਈ ਸੋਚ ਰਿਹਾ ਐਸਐਸਸੀ ਟੈਕਨੀਕਲ ਵਿੱਚ ਅਸੀਂ ਅਪਲਾਈ ਕਰਨਾ ਹੈ, ਪੁਰਸ਼ ਅਤੇ ਮਹਿਲਾ ਇਹ ਦੋਨਾਂ ਵਾਸਤੇ ਹੈ ਜੀ। ਸਟਰੀਮ ਕਿਸੇ ਸੰਬੰਧਿਤ ਸਟਰੀਮ ਵਿੱਚ, ਜਿਹੜਾ ਕਿ ਇਹਨਾਂ ਦੇ ਸੰਬੰਧਿਤ ਸਟਰੀਮ ਆ, ਉਹਦੇ ਵਿੱਚ ਤੁਹਾਡੀ ਬੀ ਬੀਏ ਤੇ ਬੀਟੈਕ ਕੀਤੀ ਹੋਣੀ ਚਾਹੀਦੀ ਹੈ ਜੀ, ਪੁਰਸ਼ ਤੇ ਮਹਿਲਾ। ਜੇ ਕੋਈ ਸੋਚ ਰਿਹਾ ਐਸਐਸਸੀ ਵਿੱਚ ਅਸੀਂ ਅਪਲਾਈ ਕਰਨਾ ਹੈ, ਮੁੰਡਾ ਜਾਂ ਕੁੜੀ, ਤਾਂ ਤੁਹਾਡਾ ਜਿਹੜਾ ਸੰਬੰਧਿਤ ਸਟਰੀਮ ਵਿੱਚ ਬੀਏ ਜਾਂ ਬੀਟੈਕ ਕੀਤੀ ਹੋਣੀ ਲਾਜ਼ਮੀ ਹੈ ਜੀ। ਇਹਦਾ ਜਿਹੜਾ ਫੁੱਲ ਨੋਟੀਫਿਕੇਸ਼ਨ ਆ, ਉਹ ਮੈਂ ਆਪਣੇ ਸੋਮਲ ਗਰੁੱਪ ਵਿੱਚ ਜੋ ਹੈ ਉਹ ਨੋਟੀਫਿਕੇਸ਼ਨ ਜੋ ਹੈ ਐਡ ਕਰ ਦਾਂਗੀ ਤੇ ਤੁਸੀਂ ਉੱਥੇ ਜਾ ਕੇ ਤੁਸੀਂ ਫੁੱਲ ਨੋਟੀਫਿਕੇਸ਼ਨ ਵੀ ਦੇਖ ਸਕਦੇ ਹੋ। ਤਾਂ ਹੁਣ ਮੈਂ ਗੱਲ ਕਰਦੀ ਹਾਂ ਐਸਐਸਸੀ ਡਬਲਿਊ ਟੈਕਨੀਕਲ ਦੀ। ਜੇ ਕੋਈ ਸੋਚ ਰਿਹਾ ਮੈਂ ਇਹਦੇ ਵਿੱਚ ਅਪਲਾਈ ਕਰਨਾ ਹੈ, ਤਾਂ ਇਹਦੇ ਵਿੱਚ ਕੋਈ ਵੀ ਸਟਰੀਮ ਵਿੱਚ ਤੁਸੀਂ ਬੀਏ ਕੀਤੀ ਹੋਈ ਹੈ ਜਾਂ ਬੀਟੈਕ ਕੀਤੀ ਹੋਈ ਹੈ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਕੋਈ ਵੀ ਸਟਰੀਮ ਵਿੱਚ ਤੁਸੀਂ ਬਸ ਬੀਏ ਪਾਸ ਕੀਤੀ ਹੋਣੀ ਚਾਹੀਦੀ ਹੈ ਜਾਂ ਫਿਰ ਬੀਟੈਕ ਪਾਸ ਕੀਤੀ ਹੋਣੀ ਤੁਹਾਡੀ ਲਾਜ਼ਮੀ ਹੈ, ਜੇ ਕੋਈ ਸੋਚ ਰਿਹਾ ਐਸਐਸਸੀ ਡਬਲਿਊ ਟੈਕਨੀਕਲ ਵਿੱਚ ਅਸੀਂ ਅਪਲਾਈ ਕਰਨਾ ਹੈ ਜੀ। ਤੇ ਜੇ ਕੋਈ ਸੋਚ ਰਿਹਾ ਜੀ ਐਸਐਸਸੀ ਡਬਲਿਊ ਨਾਨ ਟੈਕ ਟੈਕਨੀਕਲ ਵਿੱਚ ਅਪਲਾਈ ਕਰਨਾ ਹੈ ਜੀ, ਤਾਂ ਉਹਦੇ ਵਿੱਚ ਅਪਲਾਈ ਕਰਨ ਲਈ ਤੁਹਾਡੀ ਕੋਈ ਵੀ ਅਨੁਸ਼ਾਸਨ ਵਿੱਚ, ਜਿਵੇਂ ਕਿਸੇ ਵੀ ਅਨੁਸ਼ਾਸਨ ਵਿੱਚ ਗ੍ਰੈਜੂਏਸ਼ਨ ਹੋਣਾ ਪਾਸ ਲਾਜ਼ਮੀ ਹੈ ਜੀ। ਜੇ ਕੋਈ ਸੋਚ ਰਿਹਾ ਐਸਐਸਸੀ ਡਬਲਿਊ ਨਾਨ ਟੈਕ ਵਿੱਚ ਅਪਲਾਈ ਕਰਨਾ ਹੈ, ਤਾਂ ਕਿਸੇ ਵੀ ਅਨੁਸ਼ਾਸਨ ਵਿੱਚ ਜੋ ਹੈ ਤੁਹਾਡੀ ਗ੍ਰੈਜੂਏਸ਼ਨ ਪਾਸ ਹੋਣਾ ਲਾਜ਼ਮੀ ਹੈ ਜੀ। ਇਹ ਸਨ ਜੀ ਕੁਆਲੀਫਿਕੇਸ਼ਨ, ਇਹਦੇ ਵਿੱਚ ਕੀ ਕੀ ਚਾਹੀਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪੋਸਟ ਵਾਈਜ਼ ਜਿਹੜੀਆਂ ਵੈਕੈਂਸੀਜ਼ ਨੇ ਉਹ ਕਿੰਨੀਆਂ ਨੇ। ਪਰ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦੀ ਹਾਂ ਟੋਟਲ ਵੈਕੈਂਸੀਜ਼ ਕਿੰਨੀਆਂ ਨੇ ਜੀ।
ਟੋਟਲ ਵੈਕੈਂਸੀ ਜੋ ਨੇ ਜੀ, ਵੈਕੈਂਸੀਜ਼ ਉਹ ਹੈਗੀਆਂ ਜੀ ਤਿੰਨ ਸੌ ਇਕਿਆਸੀ। ਇਸ ਦੀਆਂ ਜਿਹੜੀਆਂ ਟੋਟਲ ਵੈਕੈਂਸੀਜ਼ ਨੇ ਜੀ, ਉਹ ਹੈਗੀਆਂ ਜੀ ਤਿੰਨ ਸੌ ਇਕਿਆਸੀ ਵੈਕੈਂਸੀਜ਼ ਨੇ। ਐਸਐਸਸੀ ਟੈਕ ਦੀਆਂ ਜਿਹੜੀਆਂ ਵੈਕੈਂਸੀਜ਼ ਨੇ, ਐਸਐਸਸੀ ਟੈਕਨੀਕਲ ਦੀਆਂ ਪੁਰਸ਼ ਦੀਆਂ, ਮਤਲਬ ਕਿ ਬॉयਜ਼ ਦੀਆਂ ਜਿਹੜੀਆਂ ਵੈਕੈਂਸੀਜ਼ ਨੇ ਜੀ, ਉਹਨਾਂ ਨੇ ਰੱਖੀਆਂ ਨੇ ਤਿੰਨ ਸੌ ਪੰਜਾਹ ਤੇ ਐਸਐਸਸੀ ਡਬਲਿਊ ਦੀ ਜਿਹੜੀ ਟੈਕ ਦੀ ਵੈਕੈਂਸੀ ਹੈ ਜੀ, ਉਹ ਉਹਨਾਂ ਨੇ ਇੱਕ ਹੀ ਰੱਖੀ ਹੈ। ਤੇ ਜੇ ਆਪਾਂ ਗੱਲ ਕਰੀਏ ਐਸਐਸਸੀ ਟੈਕ ਔਰਤਾਂ ਦੀ, ਤਾਂ ਉਹਦੇ ਵਿੱਚ ਰੱਖੀਆਂ ਨੇ ਉਨੱਤੀ ਵੈਕੈਂਸੀਆਂ ਜੀ। ਐਸਐਸਸੀ ਡਬਲਿਊ ਨਾਨ ਟੈਕ ਦੀ ਵੈਕੈਂਸੀ ਵੀ ਇੱਕ ਹੀ ਹੈ ਜੀ। ਇਹ ਸਨ ਜੀ vacancies. According to the vacancies ਉਹਨਾਂ ਨੇ ਜਿਹੜੇ ਬੰਦੇ ਰੱਖਣੇ ਆ, ਮੈਂ ਤੁਹਾਨੂੰ ਦੱਸਤਾ ਜੀ, ਇਹਦੇ ਵਿੱਚ ਇੰਨੇ ਰੱਖਣੇ, ਇਹਦੇ ਵਿੱਚ ਇੰਨੇ ਰੱਖਣੇ ਆ। ਉਹ ਤੁਸੀਂ ਦੇਖ ਲਿਓ ਵੀ ਤੁਸੀਂ ਕਿਹਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਤੁਹਾਨੂੰ ਕਿਹਦੇ ਵਿੱਚ ਫਾਇਦਾ ਹੈ ਜਾਂ ਕਿਹਦੇ ਵਿੱਚ ਨਹੀਂ ਹੈ, ਤੁਹਾਡਾ ਕਿਹਦੇ ਵਿੱਚ ਇੰਟਰਸਟ ਹੈ, ਕਿਹਦੇ ਵਿੱਚ ਨਹੀਂ ਹੈ। ਆਪਣੇ ਇੰਟਰਸਟ ਦੇ ਅਕੋਰਡਿੰਗ, ਆਪਣੇ ਫਾਇਦੇ ਦੇ ਅਕੋਰਡਿੰਗ ਤੁਸੀਂ ਆਪਣੀ ਜੋ ਵੈਕੈਂਸੀਜ਼ ਹੈ ਅਪਲਾਈ ਕਰ ਸਕਦੇ ਹੋ ਜੀ। ਤੇ ਜੇ ਕਿਸੇ ਨੂੰ ਵੀ ਹੋਰ ਜਾਣਕਾਰੀ ਚਾਹੀਦੀ ਹੋਈ ਤਾਂ ਮੈਂ ਗਰੁੱਪ ਵਿੱਚ ਜੋ ਹੈ ਨੋਟੀਫਿਕੇਸ਼ਨ ਸਾਂਝਾ ਕਰ ਦਿਆਂਗੀ ਜੀ। ਉੱਥੇ ਜਾ ਕੇ ਤੁਸੀਂ ਆਪਣਾ ਫੁੱਲ ਨੋਟੀਫਿਕੇਸ਼ਨ ਚੈੱਕ ਕਰ ਲੈਣਾ ਜੀ। ਤੇ ਜੇ ਕੋਈ ਵੀ ਪਹਿਲੀ ਵਾਰ ਇਸ ਚੈਨਲ ਤੇ ਪੁੱਜਿਆ ਹੈ ਜੀ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਤੁਹਾਡੇ ਤੱਕ ਹਰ ਇੱਕ ਜੋਬ ਦਾ ਜੋ ਨੋਟੀਫਿਕੇਸ਼ਨ ਹੈ ਟਾਈਮ ਟੂ ਟਾਈਮ ਪਹੁੰਚ ਜਾਵੇ, ਤਾਂ ਕਿ ਕੋਈ ਵੈਕੈਂਸੀ ਤੋਂ ਵਾਂਝਾ ਨਾ ਰਹਿ ਜਾਵੇ ਜੀ। ਤੇ ਜੇ ਕੋਈ ਪਹਿਲੀ ਵਾਰ ਇਸ ਚੈਨਲ ਤੇ ਪੁੱਜਿਆ, ਸਬਸਕ੍ਰਾਈਬ ਕੀਤੇ ਬਿਨਾਂ ਤੁਸੀਂ ਨਾ ਜਾਣਾ ਜੀ ਤੇ ਨੋਟੀਫਿਕੇਸ਼ਨ ਔਨ ਕਰ ਲੈਣਾ ਜੀ। ਤੇ ਜੇ ਕੋਈ ਚਾਹੁੰਦਾ ਹੈ ਕਿ ਅਸੀਂ ਆਪਣੇ WhatsApp group ਵਿੱਚ ਜੁਆਇਨ ਹੋਣਾ ਹੈ ਜੀ, ਤਾਂ ਤੁਸੀਂ ਡਿਸਕ੍ਰਿਪਸ਼ਨ ਵਿੱਚ ਜਾਓ ਜੀ, ਉੱਥੇ ਜਾ ਕੇ ਤੁਸੀਂ ਆਪਣਾ ਲਿੰਕ ਜੋ ਹੈ ਤੁਹਾਨੂੰ ਪ੍ਰੋਵਾਈਡ ਹੀ ਹੈ ਜੀ। ਉੱਥੇ ਬਸ ਤੁਸੀਂ ਲਿੰਕ ਨੂੰ ਕਲਿੱਕ ਕਰਨਾ ਤੇ WhatsApp group ਜੋ ਹੈ ਜੁਆਇਨ ਕਰ ਲੈਣਾ। ਜੇ ਕੋਈ ਚਾਹੁੰਦਾ ਇੰਸਟਾਗ੍ਰਾਮ ਨੂੰ ਅਸੀਂ ਆਪਣਾ ਫੋਲੋ ਕਰਨਾ ਹੈ, ਤਾਂ ਉੱਥੇ ਜਾ ਕੇ ਵੀ ਤੁਸੀਂ ਆਪਣਾ ਜੋ ਹੈ ਇੰਸਟਾਗ੍ਰਾਮ ਫੋਲੋ ਕਰ ਸਕਦੇ ਹੋ ਜੀ। ਤਾਂ ਤੁਸੀਂ ਇਹ ਵੈਕੈਂਸੀ ਹੈ ਜੀ, ਜੇ ਕਿਸੇ ਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।